ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨਵਾਦ ਕਰਦੇ ਆ ਸਾਡੇ ਵੀਰ ਨਵਦੀਪ ਸਿੰਘ hoshiarpur ਵਾਲੇ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੱਡੀਆਂ ਵੱਡੀਆਂ ਮੀਟਿੰਗਾਂ ਵਿੱਚ ਹਿੱਸਾ ਲਿਆ ਔਰ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਰੀਰ ਦੇ ਅੰਗ ਵੀ ਆ ਔਰ ਅੱਜ ਆਪਦੀ ਪੂਰੀ ਟੀਮ ਲੈ ਕੇ hoshiarpur ਵੱਲੋਂ ਪਹੁੰਚੇ ਹੋਏ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪੂਰੀ ਸੌਰੀ ਖੋਲੋ ਬਾਰੇ, ਟੋਲ ਪਲਾਜ਼ੇ ਬਾਰੇ, ਕਿਉਂਕਿ ਟੋਲ ਪਲਾਜ਼ੇ ਦੇ ਤੁਹਾਨੂੰ ਪਤਾ ਸੱਤ ਦਿਨ ਤੋਂ ਲੈ ਕੇ ਤੇ ਦਸ ਤੱਕ ਡਿਊਟੀ ਲੱਗ ਰਹੀ ਆ। ਅੱਜ ਅੱਠਵਾਂ ਦਿਨ ਚੜ੍ਹ ਗਿਆ, ਰਾਤ ਦੇ ਤਕਰੀਬਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਪ ਸਾਰਿਆਂ ਨੂੰ ਪਤਾ ਹੀ ਆ ਜੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਭਾਰਤੀ ਕਿਸਾਨ ਮਜ਼ਦੂਰ ਪੰਜਾਬ ਵੱਲੋਂ ਜਿਹੜੀਆਂ ਦੋ ਜਥੀਆਂ ਵੱ- ਜਥੇਬੰਦੀਆਂ ਵੱਲੋਂ ਜਿਹੜਾ ਅਸੀਂ ਪਹਿਲੇ ਦਿਨ ਤੋਂ ਸਟਾਰਟਿੰਗ ਕੀਤਾ ਸੀ ਔਰ ਅੱਜ ਸਾਡੇ ਨਾਲ ਕਾਫੀ ਜਿਹੜੀਆਂ ਜਥੇਬੰਦੀਆਂ ਜੁੜ ਚੁੱਕੀਆਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਨਵਨੀਤ ਜੀ ਸਾਡੇ ਨਾਲ hoshiarpur ਤੋਂ ਜਿਹੜੇ ਆਏ ਹੋਏ ਨੇ ਟੈਕਸੀ ਯੂਨੀਅਨ ਇਕੱਤੀ ਨੰਬਰ ਵੱਲੋਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਪਹਿਲੇ ਦਿਨ ਤੋਂ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਔਰ ਅੱਜ ਸਾਨੂੰ ਰਾਤ ਦੀ ਜਿਹੜੀ ਡਿਊਟੀ ਆ ਸਾਡੇ ਨਾਲ ਨਿਭਾਉਣ ਵਾਸਤੇ ਆਏ, ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਔਰ ਵੇਖੋ ਜੀ, ਸਾਡਾ ਫਰਜ਼ ਬਣਦਾ ਇੱਥੇ ਅ, ਰੁਕਣਾ, ਕਿਉਂਕਿ ਟੂਲ ਟੈਕਸ ਸਾਰਿਆਂ ਦਾ ਬਚਦਾ, ਟਰੱਕਾਂ ਵਾਲਿਆਂ ਦਾ, ਬੱਸਾਂ ਵਾਲਿਆਂ ਦਾ, ਕਾਰਾਂ ਵਾਲਿਆਂ ਦਾ ਔਰ ਜਿਹੜੀਆਂ ਟੈਕਸੀਆਂ ਵਾਲਿਆਂ ਦਾ, ਵੀਰਾਂ ਦਾ ਤਾਂ ਚਲੋ ਫਰਜ਼ ਬਣਦਾ, ਪਰ ਉਹ ਤਾਂ ਆ ਕੇ ਖੜ੍ਹੇ ਆ। ਤੁਸੀਂ ਲੋਕਾਂ ਨੂੰ ਵੀ ਬੇਨਤੀ ਆਮ ਵਰਗ ਨੂੰ ਵੀ ਤੁਸੀਂ ਵੀ ਆਓ ਯਾਰ, ਆਪਾਂ ਵੱਧ ਤੋਂ ਵੱਧ ਇੱਥੇ ਸਹਿਯੋਗ ਦਈਏ। ਔਰ ਮੈਂ ਨਵਦੀਪ ਜੀ ਨੂੰ ਕਰੂੰਗਾ ਵੀ ਬੇਨਤੀ ਵੀ ਤੁਸੀਂ ਵੀ ਹੁੰਗਾਰਾ ਭਰੋ, ਇਹਨਾਂ ਨੂੰ ਥੋੜ੍ਹੀ ਬੇਨਤੀ ਕਰੋ ਸਾਰਿਆਂ ਨੂੰ। ਆਪਣੇ hoshiarpur ਵੱਲੋਂ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਦੁਆਬਾ ਗਰੁੱਪ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਰਤੀ ਕਿਸਾਨ union Doaba, Punjab taxi operator union register number ਇਕੱਤੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਇਹਨਾਂ ਵੱਲੋਂ ਸੋਲਾਂ ਛੇ ਦੋ ਹਜ਼ਾਰ ਚੌਵੀ ਤੋਂ ਸਾਡੇ ਸਾਰੇ ਹੀ ਜਥੇਬੰਦੀਆਂ ਦੇ ਸਹਿਯੋਗ ਨਾਲ ਜਿਹੜਾ ਆ ਲਾਡੋਵਾਲ ਟੋਲ ਪਲਾਜਾ ਫਰੀ ਕੀਤਾ ਗਿਆ। ਤੇ ਬੇਨਤੀ ਕਰਦੇ ਆ ਜਿਹੜੇ ਵੀਰ ਘਰਾਂ 'ਚ ਵੀ ਬੈਠੇ ਆ ਕਿ ਜਦੋਂ ਵੀ ਕੋਈ ਵੀਰ ਲੰਘਦਾ ਵੜਦਾ ਆ, ਉਦੋਂ ਆਪਣਾ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ, ਲੰਗਰ ਪਾਣੀ ਛਕ ਕੇ, ਬਾਬਾ ਜਗਜੀਤ ਸਿੰਘ ਜੀ ਲੰਗਰਾਂ ਵਾਲੇ, ਬਾਬਾ ਜਗਜੀਤ ਸਿੰਘ ਜੀ ਦੁੱਧ ਵਾਲੇ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਜਿਹੜੇ ਇੱਕ ਬਹੁਤ ਹੀ ਹੋਣਹਾਰ ਤੇ ਮੁੱਢਲੇ ਮੈਂਬਰ ਆ, ਇਹਨਾਂ ਨੇ ਦਿੱਲੀ ਸੰਘਰਸ਼ 'ਚ ਵੀ ਜਿਹੜਾ ਲੰਗਰਾਂ ਦੀ ਸੇਵਾ ਬਾਖੂਬ ਨਿਭਾਈ ਆ ਤੇ ਇੱਥੇ ਵੀ ਲੰਗਰ ਦੀ ਸੇਵਾ ਬਾਖੂਬ ਨਿਭਾ ਰਹੇ ਆ। ਤੇ ਬੇਨਤੀ ਆ ਸਾਰੇ ਟਰੱਕਾਂ ਟਰੱਕ ਆਪਰੇਟਰਾਂ ਨੂੰ, ਬੱਸ ਆਪਰੇਟਰਾਂ ਨੂੰ, ਟੈਕਸੀ ਆਪਰੇਟਰਾਂ ਨੂੰ, ਮਾਲਕਾਂ ਚਾਲਕਾਂ ਨੂੰ ਕਿ ਜਦੋਂ ਵੀ ਇੱਥੋਂ ਲਾਡੋਵਾਲ ਟੋਲ ਪਲਾਜ਼ੇ ਤੋਂ ਲੰਘੋ ਤੇ ਵੱਧ ਚੜ੍ਹ ਕੇ ਇੱਥੇ ਰੁਕੋ, ਗੱਫਾ ਛਕੋ, ਪ੍ਰਸ਼ਾਦਾ ਛਕੋ, ਚਾਹ ਪਾਣੀ ਪੀਓ, ਬਾਬਾ ਜੀ ਨੂੰ ਮਿਲੋ। ਕੋਈ ਵੀ ਰਸ ਦਾ ਕੋਈ ਵੀ ਸੇਵਾ ਆ ਜਿਹੜੀ ਆ ਗੁਰੂ ਦੀ ਗੋਲਕ 'ਚ ਪਾਓ ਜੀ। ਪਹਿਲੇ ਦਿਨ ਤੋਂ ਬਾਬਾ ਜੀ ਦਾ ਸਹਿਯੋਗ ਆ ਕਿਸਾਨੀ ਸੰਘਰਸ਼ 'ਚ ਵੀ ਤੇ ਇਸ ਲਾਡੋਵਾਲ ਟੋਲ ਪਲਾਜ਼ੇ 'ਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।